ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
America ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਵਿਦੇਸ਼ੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ। ਜੀ ਹਾਂ, ਦੱਸ ਦਈਏ, ਅਮਰੀਕਾ ਦੇ ਵਿੱਚ ਪੜ੍ਹਦੇ ਵਿਦਿਆਰਥੀ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣਨ, ਕਿਉਂਕਿ ਇੱਕ ਪਾਸੇ ਹਾਰਵਰਡ ਯੂਨੀਵਰਸਿਟੀ ਨੂੰ ਲੈ ਕੇ, ਵਿਦੇਸ਼ੀ ਵਿਦਿਆਰਥੀਆਂ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਸੀ, ਲੇਕਿਨ ਇਸ ਤੋਂ ਬਾਅਦ ਟਰੰਪ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ, ਜਿਹੜਾ ਕਿ ਵਿਦੇਸ਼ੀ ਵਿਦਿਆਰਥੀਆਂ ਉੱਤੇ ਸ਼ਿਕੰਜਾ ਕੱਸਿਆ ਗਿਆ। ਸਿੱਧੇ ਤੌਰ ਤੇ ਉੱਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਹੁਣ ਕਿਸੇ ਦੇ ਵੱਲੋਂ ਕਲਾਸ ਮਿਸ ਕੀਤੀ ਗਈ, ਕਿਸੇ ਦੇ ਵੱਲੋਂ ਬਿਨਾਂ ਦੱਸੇ ਪੜ੍ਹਾਈ ਛੱਡੀ ਗਈ, ਤਾਂ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਿ ਕਾਰਵਾਈ ਕੀਤੀ ਜਾਵੇਗੀ। ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜਿਨ੍ਹਾਂ ਨੇ ਕਲਾਸਾਂ ਛੱਡੀਆਂ, ਜਿਨ੍ਹਾਂ ਨੇ ਬਿਨਾਂ ਦੱਸੇ ਪੜ੍ਹਾਈ ਛੱਡੀ ਤੇ ਉਸ ਤੋਂ ਬਾਅਦ ਜੇਕਰ ਕਿਸੇ ਨੇ ਪ੍ਰੋਗਰਾਮ ਜਿਹੜੇ ਛੱਡੇ, ਜੋ ਕਿ ਕਾਲਜ ਦੇ ਵੱਲੋਂ, ਸਕੂਲ ਦੇ ਵੱਲੋਂ, ਯੂਨੀਵਰਸਿਟੀ ਵੱਲੋਂ ਦਿੱਤੇ ਜਾਂਦੇ ਨੇ, ਉੱਥੇ ਤੁਹਾਡੇ ਉੱਤੇ ਕਾਰਵਾਈ ਹੋਣੀ ਲਾਜ਼ਮੀ ਹੈ। ਇਸੇ ਤੱਕ ਤੁਹਾਡੇ ਵੀਜ਼ੇ ਵੀ ਰੱਦ ਕੀਤੇ ਜਾਣਗੇ। ਪੰਜਾਬ ਵਿੱਚ ਪੈ ਰਹੀ ਭਾਰੀ ਗਰਮੀ ਦੌਰਾਨ ਵੀ ਮੌਸਮ ਬਦਲ ਰਿਹਾ ਹੈ। ਸੂਬੇ ਵਿੱਚ ਤਾਪਮਾਨ 2.7 ਡਿਗਰੀ ਵਧਿਆ ਹੈ। ਇਸ ਦੇ ਬਾਵਜੂਦ ਤਾਪਮਾਨ ਆਮ ਨਾਲੋਂ 2.3 ਡਿਗਰੀ ਸੈਲਸੀਅਸ ਘੱਟ ਹੈ। ਮੌਸਮ ਵਿਭਾਗ ਅਨੁਸਾਰ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ 10 ਜ਼ਿਲ੍ਹਿਆਂ ਵਿੱਚ ਅੱਜ ਮੀਂਹ ਅਤੇ ਤੇਜ਼ ਹਵਾਵਾਂ ਲਈ ਗਰਜ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ 30 ਮਈ ਤੱਕ ਸੂਬੇ ਵਿੱਚ ਕਿਤੇ ਵੀ ਗਰਮੀ ਦੀ ਲਹਿਰ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਦੱਸ ਦਈਏ, ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਲੁਧਿਆਣਾ ਜ਼ਿਲ੍ਹੇ ਦੇ ਸਮਰਾਲਾ ਵਿੱਚ ਸਭ ਤੋਂ ਵੱਧ ਤਾਪਮਾਨ 40.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪਿਛਲੇ 24 ਘੰਟਿਆਂ ਵਿੱਚ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਤਾਪਮਾਨ ਵਿੱਚ ਵਾਧਾ ਦੇਖਿਆ ਗਿਆ ਹੈ। ਇਸ ਦੇ ਨਾਲ ਹੀ ਨੋਤਪਾ ਦੌਰਾਨ ਵੀ ਪੰਜਾਬ ਵਿੱਚ ਮੌਸਮ ਬਦਲ ਰਿਹਾ ਹੈ। ਸੂਬੇ ਵਿੱਚ ਤਾਪਮਾਨ 2.7 ਡਿਗਰੀ ਵਧਿਆ ਹੈ। ਹਾਲਾਂਕਿ ਸੂਬੇ ਭਰ ਵਿੱਚ ਤਾਪਮਾਨ ਆਮ ਨਾਲੋਂ 2.3 ਡਿਗਰੀ ਸੈਲਸੀਅਸ ਘਟ ਰਿਹਾ ਹੈ। ਅੱਜ ਹਿਮਾਚਲ ਪ੍ਰਦੇਸ਼ ਦੀ ਸਰਹੱਦ ਨਾਲ ਲੱਗਦੇ ਸੂਬੇ ਦੇ 10 ਜ਼ਿਲ੍ਹਿਆਂ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਦੇ ਨਾਲ-ਨਾਲ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ 30 ਮਈ ਤੱਕ ਸੂਬੇ ਵਿੱਚ ਕਿਤੇ ਵੀ ਗਰਮੀ ਦੀ ਲਹਿਰ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਲੁਧਿਆਣਾ ਜ਼ਿਲ੍ਹੇ ਸਮਰਾਲਾ ਵਿੱਚ ਸਭ ਤੋਂ ਵੱਧ ਤਾਪਮਾਨ 40.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪਿਛਲੇ 24 ਘੰਟਿਆਂ ਵਿੱਚ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਤਾਪਮਾਨ ਵਿੱਚ ਵਾਧਾ ਦੇਖਿਆ ਗਿਆ।
ਦੱਸਣਾ ਬਣਦਾ ਹੈ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 30 ਜੂਨ ਤੱਕ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਗਿਆਨ ਨੇ ਅਗਲੇ 5 ਦਿਨਾਂ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਗਰਜ, ਬਿਜਲੀ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਜਾਰੀ ਕੀਤੀ ਹੈ। ਯੈਲੋ ਅਲਰਟ, ਪੰਜਾਬ ਦੇ ਉੱਤਰੀ ਪੂਰਬੀ ਜ਼ਿਲ੍ਹਿਆਂ ਵਿੱਚ 5 ਦਿਨਾਂ ਲਈ ਮੌਸਮ ਵਿਗੜ ਸਕਦਾ ਹੈ। ਪ੍ਰਮੁੱਖ ਜ਼ਿਲ੍ਹੇ ਹੁਸ਼ਿਆਰਪੁਰ, ਗੁਰਦਾਸਪੁਰ, ਰੋਪੜ, ਨਵਾਂ ਸ਼ਹਿਰ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਜਲੰਧਰ, ਕਪੂਰਥਲਾ ਅਤੇ ਮੋਹਾਲੀ ਨੇ। ਇਹਨਾਂ ਇਲਾਕਿਆਂ ਵਿੱਚ ਗਰਜ ਅਤੇ ਬਿਜਲੀ ਡਿੱਗਣ ਦੀ ਸੰਭਾਵਨਾ ਹੈ। ਦੱਸ ਦਈਏ, ਮੋਗਾ, ਫਾਜ਼ਿਲਕਾ, ਮਾਨਸਾ, ਬਠਿੰਡਾ, ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ ਵਰਗੇ ਜ਼ਿਲ੍ਹਿਆਂ ਵਿੱਚ ਮੌਸਮ ਦੀ ਕੋਈ ਚੇਤਾਵਨੀ ਨਹੀਂ ਹੈ, ਪਰ ਤਾਪਮਾਨ ਤੇਜ਼ੀ ਨਾਲ ਵੱਧ ਸਕਦਾ ਹੈ। ਇਸ ਦੇ ਨਾਲ ਹੀ ਜੰਮੂ ਕਸ਼ਮੀਰ, ਲੱਦਾਖ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਤੇ ਰਾਜਸਥਾਨ ਵਿੱਚ ਕੁਝ ਥਾਵਾਂ ਤੇ ਗਰਜ ਦੇ ਨਾਲ ਮੀਂਹ ਅਤੇ ਹਵਾ ਚੱਲਣ ਦੀ ਸੰਭਾਵਨਾ ਹੈ। ਮੰਗਲਵਾਰ ਤੇ ਬੁੱਧਵਾਰ ਨੂੰ ਹਿਮਾਚਲ ਪ੍ਰਦੇਸ਼ ਵਿੱਚ ਕੁਝ ਥਾਵਾਂ ਤੇ ਗੜੇਮਾਰੀ ਦੀ ਸੰਭਾਵਨਾ ਹੈ। ਉੱਤਰਾਖੰਡ ਅਤੇ ਹਿਮਾਚਲ ਪ੍ਰਦੇਸ਼ ਵਿੱਚ ਕੁਝ ਥਾਵਾਂ ਤੇ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਮੌਸਮ ਵਿਭਾਗ ਅਨੁਸਾਰ ਦੱਖਣੀ ਪੱਛਮੀ ਮਾਨਸੂਨ ਸਰਗਰਮ ਹੈ। ਮਾਨਸੂਨ ਦੀ ਪ੍ਰਗਤੀ ਵਿੱਚ ਕੋਈ ਰੁਕਾਵਟ ਨਹੀਂ ਹੈ। ਇਸੇ ਦੌਰਾਨ ਮੌਸਮ ਤੇਜ਼ੀ ਨਾਲ ਬਦਲ ਰਿਹਾ ਹੈ। ਕੁਝ ਰਾਜਾਂ ਨੂੰ ਛੱਡ ਕੇ ਦੇਸ਼ ਦੇ ਬਾਕੀ ਹਿੱਸਿਆਂ ਵਿੱਚ ਮੀਂਹ ਅਤੇ ਤੂਫਾਨ ਦੀ ਸੰਭਾਵਨਾ ਹੈ। ਅਗਲੇ 6-7 ਦਿਨਾਂ ਦੌਰਾਨ ਕੇਰਲ, ਕਰਨਾਟਕ, ਤਟਵਰਤੀ ਮਹਾਰਾਸ਼ਟਰ ਅਤੇ ਗੋਆ ਵਿੱਚ ਭਾਰੀ ਬਾਰਿਸ਼ ਜਾਰੀ ਰਹਿਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਅੱਜ ਮੁੰਬਈ, ਮੱਧ ਪ੍ਰਦੇਸ਼, ਮੱਧ ਮਹਾਰਾਸ਼ਟਰ ਦੇ ਘਾਟਾਂ ਖੇਤਰਾਂ, ਕੇਰਲ, ਤਟਵਰਤੀ ਕਰਨਾਟਕ ਤੇ ਘਾਟ ਖੇਤਰਾਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਸਖਤ ਨਿਰਦੇਸ਼ਾਂ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਸਲੈਂਸਰਾਂ ਬਦਲ ਕੇ ਪਟਾਕੇ ਪਾਉਣ ਵਾਲਿਆਂ ਅਤੇ ਪ੍ਰੈਸ਼ਰ ਹੋਰਨ ਲਵਾ ਕੇ ਆਵਾਜ਼ ਦਾ ਪ੍ਰਦੂਸ਼ਣ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਜੀ ਹਾਂ, ਜਿਹੜੇ ਲੋਕ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਬਦਲਾ ਕੇ ਬੁਲਟ ਉੱਤੇ ਪਟਾਕੇ ਪਾਉਂਦੇ ਨੇ ਤੇ ਉੱਚੀ ਉੱਚੀ ਹੋਰਨ ਵਜਾ ਕੇ ਹਵਾ ਵਿੱਚ ਪ੍ਰਦੂਸ਼ਣ ਪੈਦਾ ਕਰਦੇ ਨੇ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਆਵਾਜ਼ ਦੇ ਪ੍ਰਦੂਸ਼ਣ ਕਾਰਨ ਬਜ਼ੁਰਗ ਅਤੇ ਮਰੀਜ਼ਾਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਭੀੜ ਵਾਲੇ ਇਲਾਕੇ ਵਿੱਚ ਬੁਲਟ ਦੇ ਪਟਾਕੇ ਪਾਉਣ ਕਾਰਨ ਕਿਸੇ ਵੱਡੇ ਹਾਦਸੇ ਦਾ ਖਦਸ਼ਾ ਬਣਿਆ ਰਹਿੰਦਾ ਹੈ ਤੇ ਦਿਲ ਦੇ ਮਰੀਜ਼ਾਂ ਲਈ ਇਹ ਆਵਾਜ਼ ਪ੍ਰਦੂਸ਼ਣ ਸਭ ਤੋਂ ਵੱਧ ਖਤਰਨਾਕ ਹੁੰਦਾ ਹੈ। ਇਸ ਲਈ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਜਾਵੇਗੀ।
ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਕੰਮ ਕਰਦੇ ਹੋਏ ਉਹਨਾਂ ਨੇ ਇਹੀ ਕਿਹਾ ਸੀਗਾ ਵੀ ਟ੍ਰੈਫਿਕ ਨੂੰ ਮੋਗੇ ਦੇ ਵਿੱਚ ਕੰਟਰੋਲ ਕਰਨਾ, ਉਹ ਅਸੀਂ ਕੰਟਰੋਲ ਕਰ ਰਹੇ ਹਾਂ। ਪਹਿਲਾਂ ਜਿਹੜਾ ਟ੍ਰੈਫਿਕ ਨਾਰਮਲ ਕੀਤਾ ਸੀ, ਜਿਹੜਾ ਤੁਸੀਂ ਆਪ ਦੇਖ ਹੀ ਰਹੇ ਹੋਗੇ, ਟ੍ਰੈਫਿਕ ਬਿਲਕੁਲ ਨਾਰਮਲ ਚੱਲ ਰਿਹਾ।
ਹੁਣ ਦੂਜੀ ਗੱਲ, ਜਿਹੜੇ ਬੁਲਟ ਦੇ ਪਟਾਕੇ ਮਾਰਦੇ ਸੀਗੇ ਜਾਂ ਓਪਨ ਜੀਪਾਂ ਵਿੱਚ ਗੁੰਡਾਗਰਦੀ ਕਰਦੇ ਸੀਗੇ, ਉਹਨਾਂ ਨੂੰ ਜਿਹੜਾ ਬਾਉਂਡ ਕੀਤਾ ਜਾ ਰਿਹਾ, ਚੈੱਕ ਕੀਤਾ ਜਾ ਰਿਹਾ। ਜਿਹੜਾ ਵੀ ਕੋਈ ਬੁਲਟ ਦੇ ਪਟਾਕੇ ਚਲਾਊਗਾ, ਗੁੰਡਾਗਰਦੀ ਕਰੂਗਾ ਜਾਂ ਓਪਨ ਜੀਪਾਂ ਦੇ ਵਿੱਚ ਅਵਾਰਾਗਰਦੀ ਕਰਨਗੇ, ਉਹ ਸਾਰੀਆਂ ਬਾਉਂਡ ਕੀਤੀਆਂ ਜਾਣਗੀਆਂ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਹੁਣ ਤੱਕ ਮੈਂ ਪੰਜ ਬੁਲਟ ਚੈੱਕ ਕੀਤੇ, ਪੰਜਾਂ ਨੂੰ ਜਿਹੜੇ ਬੁਲਟ ਪਟਾਕੇ ਮਾਰਦੇ ਸੀ, ਉਹਨਾਂ ਨੂੰ ਬਾਉਂਡ ਕੀਤਾ ਗਿਆ, ਉਹਨਾਂ ਦੇ ਸਲੈਂਸਰ ਵੀ ਲੁਹਾਏ ਗਏ ਆ, ਉਹ ਕੰਡਮ ਕੀਤੇ ਗਏ ਆ ਔਰ ਅਗਲੀ ਕਾਰਵਾਈ ਸਾਡੀ ਚੱਲ ਰਹੀ ਹੈ। ਇਹਨਾਂ ਨੇ ਸਲੈਂਸਰ ਕਿੱਥੋਂ ਲਵਾਇਆ ਸੀ, ਕਿਹੜੇ ਮਿਸਤਰੀ ਨੇ ਲਾਇਆ ਸੀਗਾ, ਅਗਲੀ ਵੀ ਜਿਹੜੀ ਕਾਰਵਾਈ ਅਸੀਂ ਕਰਾਂਗੇ ਵੀ ਇਹਨਾਂ ਨੇ ਕਿੱਥੋਂ ਲਵਾਇਆ ਸੀਗਾ। ਇਹ ਉਹੀ ਲੋਕ ਆ ਜਿਹੜੇ ਮਾਪਿਆਂ ਨੇ ਇਕਲੌਤੇ ਬੱਚੇ ਰੱਖੇ ਆ, ਜਿਹੜੇ ਉਹ ਮਾਪਿਆਂ ਦੇ ਕਹਿਣੇ ਦੇ ਵਿੱਚ ਵੀ ਨਹੀਂ। ਉਹ ਤੁਸੀਂ ਤਾਂ ਹੁਣ ਫੇਸ ਕੀਤਾ ਜੀ, ਅਸੀਂ ਤਾਂ ਹਰ ਰੋਜ਼ ਇਹੋ ਜਿਹੀਆਂ ਕਾਰਵਾਈਆਂ ਫੇਸ ਕਰਦੇ ਆ। ਜਿਹੜਾ ਮਰਜ਼ੀ ਜੋ ਮਰਜ਼ੀ ਕਰੀਏ, ਕੋਈ ਸਿਫਾਰਸ਼ ਨਹੀਂ ਚੱਲੂਗੀ। ਜਿਹੜਾ ਵੀ ਕੋਈ ਗੁੰਡਾਗਰਦੀ ਕਰੂਗਾ, ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜੀ ਵੀ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਟ੍ਰੈਫਿਕ ਪੁਲਿਸ ਤੁਹਾਡੀ ਸਾਥ ਦੇਣ ਵਾਸਤੇ ਆ, ਤੁਹਾਡੀ ਮਦਦ ਵਾਸਤੇ ਆ। ਤੁਸੀਂ ਜਿਹੜਾ ਵੀ ਕੋਈ ਸਫ਼ਰ ਕਰੋ, ਆਰਾਮ ਨਾਲ ਕਰੋ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਮੇਰੀ ਮਾਪਿਆਂ ਨੂੰ ਵੀ ਇਹ ਬੇਨਤੀ ਆ ਤੇ ਨੌਜਵਾਨਾਂ ਨੂੰ ਵੀ ਅਪੀਲ ਆ ਵੀ ਤੁਸੀਂ ਚੰਗੇ ਨਾਗਰਿਕ ਬਣੋ। ਸਾਡੇ ਬੱਚੇ ਵਿਦੇਸ਼ ਵਿੱਚ ਅਸੀਂ ਕਿਉਂ ਜਾਂਦੇ ਵੀ ਉੱਥੇ ਚੰਗੇ ਨਾਗਰਿਕ, ਚੰਗਾ ਅਨੁਸ਼ਾਸਨ, ਸਾਰਾ ਕੁਝ ਵਧੀਆ ਉੱਥੇ, ਤਾਂ ਹੀ ਆਪਾਂ ਭੇਜਦੇ ਹਾਂ ਬੱਚਿਆਂ ਨੂੰ ਪੜ੍ਹਨ ਲਿਖਣ ਵਾਸਤੇ। ਮਾਪੇ ਕਿੰਨੇ ਔਖੇ ਹੋ ਕੇ ਪੜ੍ਹਾ ਰਹੇ ਬੱਚਿਆਂ ਨੂੰ, ਤੇ ਬੱਚਿਆਂ ਦਾ ਫਰਜ਼ ਬਣਦਾ ਜਿਹੜੇ ਸਕੂਲ ਕਾਲਜ ਵਿੱਚ ਪੜ੍ਹਦੇ ਆ, ਵਧੀਆ ਤਰੀਕੇ ਨਾਲ ਪੜ੍ਹਨ, ਅਵਾਰਾਗਰਦੀ ਨਾ ਕਰਨ, ਬੁਲਟ ਦੇ ਪਟਾਕੇ ਨਾ ਮਾਰਨ। ਆਪਦੀ ਜਾਨ ਵੀ ਜੋਖਮ ਵਿੱਚ ਪਾਉਂਦੇ ਆ, ਲੋਕਾਂ ਦੀ ਜਾਨ ਵੀ ਜੋਖਮ ਵਿੱਚ ਪਾਉਂਦੇ। ਮੇਰੀ ਤਾਂ ਇਹੀ ਅਪੀਲ ਆ ਵੀ ਆਪਾਂ ਜਿਸ ਪਰਪਸ ਵਾਸਤੇ, ਜਿਸ ਮਕਸਦ ਵਾਸਤੇ ਆਪਾਂ ਸ਼ਹਿਰ ਦੇ ਵਿੱਚ ਆਉਂਦੇ ਆ, ਉਹੋ ਹੀ ਕੰਮ ਕਰੀਏ, ਨਾ ਕਿ ਗਲਤ ਕੰਮ ਕਰਕੇ ਡਿਸਪਲਿਨ ਭੰਗ ਕਰੀਏ। ਨੌਜਵਾਨਾਂ ਨੇ ਇੱਕ ਸਟੰਟ ਬਣਾ ਲਿਆ, ਉਹ ਤਾਂ ਇਹ ਕਹਿੰਦੇ ਆ ਥਾਰ ਤਾਂ ਰੱਖੀ ਘੁੰਮਣ ਫਿਰਨ ਨੂੰ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਰ ਇਹ ਪਟਾਕੇ ਇਹਨਾਂ ਦੇ ਜਿਹੜੇ ਪੈਣੇ ਸੀ ਪੈ ਗਏ, ਹੁਣ ਪਟਾਕੇ ਪੈਣਗੇ ਨਹੀਂ। ਸਖਤ ਕਾਰਵਾਈ ਕੀਤੀ ਜਾਊਗੀ, ਇਹਨਾਂ ਦੇ ਜਿਹੜੇ ਬੁਲਟ ਆ ਬੰਦ ਕੀਤੇ ਜਾਣਗੇ ਤੇ ਇਹ ਹੁਣ ਸੰਭਲ ਜਾਣ। ਤੇ ਮੈਂ ਸਾਰਿਆਂ ਨੂੰ ਚੇਤਾਵਨੀ ਦਿੰਦਾ, ਜੇ ਕੋਈ ਹੋਰ ਵੀ ਕਿਸੇ ਦਾ ਬੁਲਟ ਹੈਗਾ, ਕੋਈ ਪਟਾਕੇ ਪਾਉਂਦਾ, ਉਹਨਾਂ ਦੇ ਪੇਰੈਂਟਸ ਨੂੰ ਅਪੀਲ ਕਰਦਾ, ਉਹ ਅੱਜ ਹੀ ਚੈੱਕ ਕਰ ਲੈਣ ਤੇ ਉਹਨਾਂ ਦੇ ਅੱਜ ਹੀ ਸਲੈਂਸਰ ਸਹੀ ਕਰ ਲੈਣ, ਵਰਨਾ ਬਖਸ਼ੇ ਨਹੀਂ ਜਾਣਗੇ।
ਦੇਖੋ ਜੀ, ਅਸੀਂ ਬਹੁਤ ਚਿਰ ਦੇ ਰੌਲਾ ਪਾਉਂਦੇ ਸੀਗੇ ਵੀ ਜਿਹੜੇ ਬੁਲਟ ਮੋਟਰਸਾਈਕਲ ਆ, ਬੁਲਟ ਮੋਟਰਸਾਈਕਲ ਵਾਲੇ ਪਟਾਕੇ ਪਾਉਂਦੇ ਆ। ਮੈਂ ਕਹਿੰਦਾ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਿ ਟ੍ਰੈਫਿਕ ਇੰਚਾਰਜ ਨੇ ਇਹ ਵਿੱਢ ਵਿੱਢਿਆ, ਕਿਉਂਕਿ ਜਿਹੜਾ ਅਸੀਂ ਬਹੁਤ ਦਿਨਾਂ ਦੇ ਇਹਨਾਂ ਨੂੰ ਮੰਗ ਕਰਦੇ ਸੀ ਵੀ ਬੁਲਟਾਂ ਦੇ ਜਿਹੜੇ ਸਲਾਂਸਰ ਲੱਗੇ ਆ, ਇਹ ਤਕਰੀਬਨ ਪਟਾਕੇ ਪਾਉਂਦੇ ਆ। ਤਕਰੀਬਨ 90% ਬੁਲਟ ਵਾਲੇ ਪਟਾਕੇ ਹੀ ਪਾਉਂਦੇ ਆ। ਜਦੋਂ ਦਾ ਮਤਲਬ ਇਹ ਲੱਗੇ ਆ, ਮੈਂ ਇਹ ਕਹੂੰਗਾ ਵੀ ਇਹਨਾਂ ਨੂੰ ਲੱਗੇ ਰਹਿਣ ਦੇਣ। ਕਿਉਂ? ਕਿਉਂਕਿ ਜਦੋਂ ਸਖਤੀ ਕਰਦੇ ਆ ਨਾ, ਉਦੋਂ ਮੇਰਾ ਖਿਆਲ ਇੱਕ ਇੱਥੇ ਬੰਦਾ ਹੁਣੇ ਵਿਅਕਤੀ ਜਿੱਤਦਾ ਗਿਆ, ਪ੍ਰੈਸ ਵਾਲਿਆਂ ਨਾਲ ਵੀ, ਸਾਡੇ ਨਾਲ ਵੀ, ਵੀ ਸਾਨੂੰ ਕੌਣ ਉਹਨੂੰ ਤੁਸੀਂ ਕਹਿਣ ਵਾਲੇ। ਉਹਨੇ ਇੱਥੋਂ ਤੱਕ ਕਹਿਤਾ ਕਿ ਅਸੀਂ ਐਸਐਚਓ ਕੋਲੇ ਬਹਿੰਦੇ ਉੱਠਦੇ ਆ, ਫਿਰ ਅਖੇ ਆਮ ਆਦਮੀ ਪਾਰਟੀ ਵਾਲੇ ਕਟਾਉਂਦੇ ਆ। ਇਹਦੇ ਚ ਆਮ ਆਦਮੀ ਪਾਰਟੀ ਦਾ ਤਾਂ ਕਾਂਗਰਸ ਦਾ ਮਤਲਬ ਹੀ ਕੋਈ ਨਹੀਂ, ਨਾ ਅਕਾਲੀ ਦਲ ਦਾ ਮਤਲਬ ਹੈ। ਇਹਦੇ ਦਾ ਸਿਰਫ ਇੱਕ ਕਾਨੂੰਨ ਦਾ ਸੁਧਾਰ ਹੋ ਰਿਹਾ। ਜੇ ਉਹਨੂੰ ਸੁਧਾਰ ਨੂੰ ਹੋਣ ਦੇਣਾ ਅਸੀਂ ਤਾਂ ਚੰਗੀ ਗੱਲ ਹੈ, ਜੇ ਨਹੀਂ ਹੋਣ ਦੇਣਾ।
ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਦੇ ਗੰਭੀਰ ਦੋਸ਼ਾਂ ਵਿੱਚ ਮੁਅੱਤਲ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵਿਰੁੱਧ ਕਾਰਵਾਈ ਕਰਦਿਆਂ ਉਸ ਦੀ 1 ਕਰੋੜ 35 ਲੱਖ ਰੁਪਏ ਦੀ ਵੱਧ ਦੀ ਚੱਲ ਅਤੇ ਅਚਲ ਜਾਇਦਾਦ ਫਰੀਜ਼ ਕਰ ਲਈ ਹੈ। ਇਹ ਕਾਰਵਾਈ 2 ਅਪ੍ਰੈਲ 2025 ਨੂੰ ਥਾਣਾ ਕੈਨਾਲ ਕਲੋਨੀ ਵਿਖੇ ਦਰਜ FIR number 65 ਦੇ ਤਹਿਤ ਕੀਤੀ ਗਈ ਹੈ, ਜੋ ਕਿ NDPS act ਦੀ ਧਾਰਾ 21 ਬੀ, 61 ਅਤੇ 85 ਦੇ ਤਹਿਤ ਦਰਜ ਹੈ। ਪੁਲਿਸ ਨੇ ਉਸ ਦੇ ਘਰ ਦੇ ਬਾਹਰ ਨੋਟਿਸ ਚਿਪਕਾਇਆ ਹੈ। ਇਸ ਦੇ ਨਾਲ ਹੀ ਇੱਕ ਪਲਾਟ, ਇੱਕ ਥਾਰ ਗੱਡੀ, ਇੱਕ ਬੁਲਟ ਤੇ ਕੁਝ ਮੋਬਾਈਲ ਵੀ ਅਟੈਚ ਕੀਤੇ ਨੇ। ਇਸ ਮੁਹਿੰਮ ਦੀ ਕਾਰਵਾਈ ਕਰ ਰਹੇ ਡੀਐਸਪੀ ਹਰਬੰਸ ਸਿੰਘ ਦੱਸਿਆ ਕਿ ਹੁਕਮਾਂ ਅਨੁਸਾਰ ਅਮਨਦੀਪ ਕੌਰ ਦੀ ਬਠਿੰਡਾ ਦੀ ਵਿਰਾਟ ਗ੍ਰੀਨ ਕਲੋਨੀ ਵਿੱਚ ਬਣੀ 99 ਲੱਖ ਰੁਪਏ ਦੀ ਕੋਠੀ ਨੂੰ ਫਰੀਜ਼ ਕਰ ਲਿਆ, ਜਿਸ ਦੇ ਤਹਿਤ ਕੋਠੀ ਉੱਪਰ ਫਰੀਜ਼ ਦਾ ਨੋਟਿਸ ਲਗਾਇਆ ਗਿਆ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਉਹਨਾਂ ਦੀ ਥਾਰ ਗੱਡੀ ਸਮੇਤ ਬਾਕੀ ਸੰਬੰਧਿਤ ਜਾਇਦਾਦ ਨੂੰ ਵੀ ਫਰੀਜ਼ ਕੀਤਾ ਜਾਵੇਗਾ। ਇਸ ਤੋਂ ਇਲਾਵਾ ਵਿਜੀਲੈਂਸ ਵੱਲੋਂ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਕਾਂਸਟੇਬਲ ਅਮਨਦੀਪ ਕੌਰ ਦਾ ਰਿਮਾਂਡ ਵੀ ਮਿਲਿਆ।
ਸਰ, ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ, ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ। ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ। ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ, ਉਹਨੂੰ ਫਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਆ, ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ, ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਘੜੀ, ਇਹਨੂੰ ਸਾਡੇ ਫਰੀਜ਼ਿੰਗ ਦੇ ਆਰਡਰ ਮਿਲੇ ਹੈਗੇ। ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫਰੀਜ਼ਿੰਗ ਆਰਡਰ ਅੱਜ ਉਹਦੇ ਗੇਟ ਦੇ ਬਾਹਰ ਜਿਹੜੇ ਸੀ ਚਿਪਕਾਉਣ ਦੇ ਲਈ ਆਏ ਹਾਂ।
ਸਰ, ਨੋਟਿਸ ਦੇ ਵਿੱਚ ਦੋ ਥਾਰਾਂ ਲਿਖੀਆਂ ਹੋਈਆਂ ਹੈਗੀਆਂ, ਉਹ ਕੀ?
ਨਹੀਂ, ਸਾਡੇ ਕੋਲ ਜਿਹੜੇ ਨੋਟਿਸ ਆਏਗਾ ਜਾਂ ਜੋ ਸਾਨੂੰ ਫਰੀਜ਼ਿੰਗ ਆਰਡਰ ਪ੍ਰਾਪਤ ਹੋਇਆ, ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਹੈ ਫਰੀਜ਼ ਕੀਤੀ ਗਈ ਹੈ।
ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ?
ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ, ਇੱਕ ਜਿਹੜਾ ਹੈਗਾ ਪਲਾਟ, ਇੱਕ ਮੋਟਰਸਾਈਕਲ ਹੈ, ਇੱਕ ਥਾਰ ਗੱਡੀ ਹੈ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ, ਜਿਹਦੇ ਸਾਨੂੰ ਫਰੀਜ਼ਿੰਗ ਆਰਡਰ ਮੌਸੂਲ ਹੋਇਆ।
ਸਰ, ਗੱਲ ਕਰੀਏ ਇਸ ਤੋਂ ਬਾਅਦ ਪ੍ਰਕਿਰਿਆ ਕੀ ਹੈ? ਸੇਲ ਪਰਚੇਜ ਕਰ ਸਕਦੇ ਜਾਂ ਨਹੀਂ, ਜਾਂ ਇੱਥੇ ਰਿਹਾਇਸ਼ ਰਹੇਗੀ?
ਨਹੀਂ, ਇਸ ਮਕਾਨ ਨੂੰ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ ਜੀ। ਬਾਕੀ ਜੋ ਮਾਨਯੋਗ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ, ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਾਰਵਾਈ ਹੋਊਗੀ ਅੱਗੇ ਅਸੀਂ ਉਹ ਕਾਰਵਾਈ ਕਰਾਂਗੇ।
ਪੁੱਛਗਿੱਛ ਅਸੀਂ ਰਿਮਾਂਡ ਦੇ ਦੌਰਾਨ ਕਰਨੀ ਹੈ ਜੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਸਾਡਾ ਕੇਸ ਹੈਗਾ, ਉਹਦੇ ਮੁਤਾਬਕ ਅਸੀਂ ਜੋ ਪੁੱਛਗਿੱਛ ਹੋਊਗੀ, ਕਿਉਂਕਿ ਇਹਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਸਰ, ਰਿਮਾਂਡ ਕਿੰਨੇ ਦਿਨ ਦਾ ਦਿੱਤਾ ਗਿਆ?
29 ਤਰੀਕ ਨੂੰ 3 ਵਜੇ ਪੇਸ਼ ਕਰਨਾ ਜੀ।
29 ਤਰੀਕ ਨੂੰ 3 ਵਜੇ।
ਹਾਂਜੀ।
ਸਰ, ਗੱਲ ਕਰੀਏ ਹੁਣ ਤੱਕ ਜਿਹੜੇ ਪ੍ਰਾਪਰਟੀ ਸੀਲ ਕੀਤੀ ਗਈ ਹੈ, ਹੋਰ ਵੀ ਗੱਲ ਸਾਹਮਣੇ ਆਈ ਹੈ?
ਜਿਹੜੀ ਪ੍ਰਾਪਰਟੀ ਸੀਲ ਕੀਤੀ ਹੈ, ਫਰੀਜ਼ ਕੀਤੀ ਹੈ, ਉਹ ਡਿਸਟ੍ਰਿਕਟ ਪੁਲਿਸ ਨੇ ਕੀਤਾ, ਸਾਡੇ ਉਹਦੇ ਨਾਲ ਕੋਈ ਸੰਬੰਧ ਨਹੀਂ।
ਜੀ ਸਰ, ਉਹ ਤੁਹਾਡੇ ਕੋਲ ਬਰਾਮਦ ਕੀਤੀ ਹੈ?
ਹਾਂਜੀ।
ਕੋਈ ਬਰਾਮਦ ਕੀਤੀ ਪੈਸਾ ਕੁਝ ਕੁਝ?
ਅੱਜ ਇਹਦਾ ਸਰਚ ਵਾਰੰਟ ਲਏ ਨੇ ਜੀ, ਸਰਚ ਕਰਾਂਗੇ ਬਾਅਦ ਦੇ ਵਿੱਚ।
ਕੁਝ ਨਿਕਲ ਗਿਆ ਕੱਲ ਤੋਂ?
ਹਾਊਸ ਸਰਚ ਦੇ ਦੌਰਾਨ ਅਸੀਂ ਵਾਰੰਟ ਇਸ਼ੂ ਕਰਵਾਏ ਨੇ। ਹਾਊਸ ਸਰਚ ਕਰਨ ਤੋਂ ਉਪਰੰਤ ਜੋ ਆਊਗਾ ਅੱਗੇ ਫਿਰ
ਜਿਹੜੀ ਸਰ ਸੀਜ਼ ਕੀਤੀ ਗਈ ਹੈ, ਉਹਦੇ ਨਾਲ ਕੋਈ ਦਲੀਲ?
ਉਹ ਅਸੀਂ ਮੈਂ ਆਨਰੇਬਲ ਕੋਰਟ ਨੂੰ ਦੱਸਤਾ ਹੈਗਾ, ਬਾਕੀ ਉਹਦੇ ਅੱਗੇ ਆਰਡਰ ਕਰਨਗੇ।
ਕਿਹੜੀਆਂ ਦਲੀਲਾਂ ਦੇ ਵਿੱਚ ਸਰ ਉਹਨਾਂ ਨੂੰ ਪੇਸ਼ ਕੀਤਾ ਜਿਹੜਾ, ਕਿਹੜੀ ਕਿਹੜੀ ਦਲੀਲਾਂ ਰੱਖੀਆਂ ਗਈਆਂ ਸੀ ਉਹਨਾਂ ਨੂੰ?
ਦਲੀਲਾਂ ਇਹਨਾਂ ਵਿੱਚ ਕਿਉਂਕਿ ਇਹਦੇ ਡਿਊਰਿੰਗ ਇਨਵੈਸਟੀਗੇਸ਼ਨ ਦੇ ਅਕਾਊਂਟਸ ਦੇ ਵਿੱਚ ਕੁਝ ਪੈਸੇ ਆਏ ਨੇ, ਉਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਹੈਗਾ ਔਰ ਦੂਸਰਾ ਜਿਹੜਾ ਉਹਦੀ ਪ੍ਰਾਪਰਟੀਆਂ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਨਾ ਵੀ ਪ੍ਰਾਪਰਟੀ ਕਿੰਨੇ ਟੈਕਨੀਕਲ ਟੀਮ ਨੂੰ ਸਾਡੇ ਐਸਟੀਮੇਟ ਲਾਉਣਾ ਵੀ ਕਿੰਨੇ ਪ੍ਰੋਪਰਟੀ ਦੇ ਵਿੱਚ ਕੀ ਕੁਝ ਹੈਗਾ, ਉਹ ਸਾਰਾ ਅਸੀਂ ਕਰਾਂਗੇ। Thank you.
ਗੋਲ ਗੱਪਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਿਹਤ ਨੂੰ ਧਿਆਨ ਵਿੱਚ ਰੱਖ ਕੇ ਇਹ ਵੱਡਾ ਫੈਸਲਾ ਲਿਆ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਪੰਜਾਬ ਦੇ ਇੱਕ ਸ਼ਹਿਰ ਵਿੱਚ ਗੋਲ ਗੱਪੇ ਨਹੀਂ ਮਿਲਣਗੇ, ਨਾ ਹੀ ਗੰਨੇ ਦਾ ਰਸ ਮਿਲੇਗਾ। ਜੀ ਹਾਂ, ਕਿਉਂਕਿ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਕਿ ਲਿੱਤਾ ਗਿਆ ਹੈ। ਦੱਸ ਦਈਏ, ਪੰਜਾਬ ਦੇ ਜ਼ਿਲ੍ਹੇ ਜਲੰਧਰ ਤੋਂ ਆਮ ਨਾਗਰਿਕਾਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ, ਆਮ ਆਦਮੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਛਾਉਣੀ ਬੋਰਡ ਪ੍ਰਸ਼ਾਸਨ ਨੇ ਗੰਨੇ ਦੇ ਰਸ, ਗੋਲ ਗੱਪੇ ਅਤੇ ਬਰਫ਼ ਦੀ ਵਿਕਰੀ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਸੈਨੇਟਰੀ ਸ਼ਾਖਾ ਅਤੇ ਟੈਕਸ ਸ਼ਾਖਾ ਨੇ ਇਸ ਸਬੰਧ ਵਿੱਚ ਫੇਰੀ ਵਾਲਿਆਂ ਅਤੇ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਹੈ, ਜੇਕਰ ਕੋਈ ਕਾਨੂੰਨ ਦੀ ਪਾਲਣਾ ਨਹੀਂ ਕਰਦਾ ਹੈ ਤਾਂ ਉਸ ਵਿਰੁੱਧ ਬਣਦੀ ਜਾਂ ਕਹਿ ਲਓ ਸਖਤ ਕਾਰਵਾਈ ਕੀਤੀ ਜਾਵੇਗੀ। ਛਾਉਣੀ ਬੋਰਡ ਦੇ ਸੀਈਓ ਓਮਪਾਲ ਸਿੰਘ ਨੇ ਕਿਹਾ ਹੈ ਕਿ ਫਲਾਂ ਦੇ ਰਸ, ਲੱਸੀ ਅਤੇ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਬਰਫ਼ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਸਰਾਸਰ ਸਿਹਤ ਲਈ ਬੜੀ ਹਾਨੀਕਾਰਕ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਲੰਧਰ ਛਾਉਣੀ ਵਿੱਚ ਦੂਜੇ ਰਾਜਾਂ ਤੋਂ ਆਉਣ ਵਾਲੇ ਪਨੀਰ ਵਿੱਚ ਵੀ ਆਪਣਾ ਬਰਫ਼ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇਸ ਤੋਂ ਬਾਅਦ ਸੀਈਓ ਓਮਪਾਲ ਸਿੰਘ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਕਿ ਜਲੰਧਰ ਦੀ ਆਮ ਜਨਤਾ ਵਾਸਤੇ ਲਿੱਤਾ ਗਿਆ ਹੈ, ਕਿਉਂਕਿ ਤੁਸੀਂ ਪਹਿਲਾਂ ਦੇਖਿਆ ਹੋਵੇਗਾ ਕਿ ਮੋਹਾਲੀ ਦੇ ਵਿੱਚ ਜਿਹੜਾ ਮੋਮੋਜ਼ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਉੱਤੇ ਮਿਲਾਵਟ ਦੀਆਂ ਖਬਰਾਂ ਲਗਾਤਾਰ ਮੀਡੀਆ ਵੱਲੋਂ ਨਸ਼ਰ ਕੀਤੀਆਂ ਜਾਂਦੀਆਂ ਨੇ। ਸੋ ਹੁਣ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਜਲੰਧਰ ਦੇ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਕਿ ਵੱਡਾ ਫੈਸਲਾ ਲਿਆ ਗਿਆ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।